Waheguru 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 Waheguru.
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 Waheguru Waheguru Waheguru.
ਵਾਹਿਗੁਰੂ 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 ਵਾਹਿਗੁਰੂ।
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 ਅੱਜ ਅਸੀਂ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਤੇ ਪਿੰਡ ਚਵਿੰਡਾ ਦੇਵੀ ਵਿੱਚ ਜਿਹੜਾ ਗੁਰਦੁਆਰਾ ਬਾਬਾ ਜੀਵਨ ਸਿੰਘ, ਉੱਥੇ ਉਹਨਾਂ ਦੇ ਅਖੰਡ ਪਾਠ ਰੱਖੇ ਗਏ ਸੀ ਪਰਸੋਂ ਰੋਜ਼ ਤੋਂ। ਅੱਜ ਭੋਗ ਪਏ, ਉਸ ਤੋਂ ਬਾਅਦ ਕਥਾ ਤੇ ਕੀਰਤਨ ਹੋਇਆ। ਬਹੁਤ ਵੱਡੀ ਤਾਦਾਦ ਵਿੱਚ ਸੰਗਤ ਨੇ ਇੱਥੇ ਹਾਜ਼ਰੀ ਭਰੀ ਆ। ਜਦੋਂ ਇਹੋ ਜਿਹੇ ਸ਼ਹੀਦਾਂ ਦਾ ਜਨਮ ਦਿਹਾੜਾ ਜਾਂ ਕੋਈ ਵੀ ਦਿਨ ਮਨਾਉਣਾ ਹੁੰਦਾ ਤੇ ਇਹ ਵੱਧ ਚੜ੍ਹ ਕੇ ਜਿਵੇਂ ਇੱਥੇ ਜਨਤਾ ਆਊਗੀ ਤੇ ਲੋਕਾਂ 'ਚ ਮੈਸੇਜ ਵਧੀਆ ਜਾਂਦਾ। ਸੋ ਮੈਂ ਤੇ ਬੜੀ ਖੁਸ਼ੀ ਹੋਈ ਕਿ ਉਹ ਉਸ ਸ਼ਹੀਦ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਰੰਗਰੇਟਾ ਗੁਰੂ ਕਾ ਬੇਟੇ ਦਾ ਖਿਤਾਬ ਦਿੱਤਾ ਸੀ, ਜਿਨ੍ਹਾਂ ਨੇ ਬੜਾ ਵੱਡਾ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਕੋਲ ਲਿਆਂਦਾ ਸੀ। ਸੋ ਇਹੋ ਜਿਹੇ ਸ਼ਹੀਦਾਂ ਦੇ ਆਪਾਂ ਨੂੰ ਦਿਹਾੜੇ ਮਨਾਉਣੇ ਚਾਹੀਦੇ ਆ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ।
ਜੀ, ਇਹ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜੀ ਨਸ਼ਿਆਂ ਦੀ ਦਲਦਲ ਦੇ ਵਿੱਚ ਜਾ ਚੁੱਕੀ?
ਨੌਜਵਾਨ ਇਹੋ ਜਿਹੇ ਪ੍ਰੋਗਰਾਮਾਂ 'ਚ ਹਿੱਸਾ ਲੈਣ, ਨਸ਼ੇ ਤੋਂ ਦੂਰ ਹੋਣਾ ਚਾਹੀਦਾ ਵਾ। ਅੱਗੇ ਨੂੰ ਕਾਫੀ ਫਰਕ ਪੈ ਚੁੱਕਾ, ਜਿਵੇਂ ਸਾਡੇ ਮਜੀਠੇ ਐਸ ਐਚ ਓ ਹਰਚੰਦ ਸਿੰਘ ਆਏ, ਉਹਨੇ ਸੱਤਰ ਪਰਸੈਂਟ ਨਸ਼ੇ ਤੇ ਰੋਕ ਲਾਈ। ਜੇ ਕਿਤੇ ਇਹੋ ਜਿਹੇ ਅਫਸਰ ਹਰ ਥਾਂ ਆ ਜਾਣ ਤੇ ਨਸ਼ੇ ਤੇ ਰੋਕ ਲੱਗ ਜਾਵੇ, ਕਿਉਂਕਿ ਇੱਕ ਸਾਡੀ ਪੀੜ੍ਹੀ ਅੱਗੇ ਬਰਬਾਦ ਹੋ ਚੁੱਕੀ ਆ। ਗਾਂਹ ਆਉਣ ਵਾਲੇ ਜਿਹੜੇ ਨੌਜਵਾਨ, ਛੋਟੀ ਛੋਟੀ ਉਮਰ 'ਚ ਨੌਜਵਾਨ ਗਲਤ ਬੰਨੇ ਪਏ ਆ, ਉਹਨਾਂ ਦਾ ਨੂੰ ਚਾਹੀਦਾ ਕਿ ਗੇਮਾਂ ਵੱਲ ਤੇ ਜਦੋਂ ਇਹੋ ਜਿਹੇ ਪ੍ਰੋਗਰਾਮ ਹੁੰਦੇ ਆ ਉਹਨਾਂ ਵਿੱਚ ਹਿੱਸਾ ਲੈਣ। ਜਿਵੇਂ ਹੁਣ ਨੌਜਵਾਨ ਸੇਵਾ ਕਰ ਰਹੇ ਸੀ, ਬੜੀ ਖੁਸ਼ੀ ਹੁੰਦੀ ਵੇਖ ਕੇ ਜਦੋਂ ਇਹੋ ਜਿਹੇ ਨੌਜਵਾਨ ਚੰਗੇ ਕੰਮ ਕਰਦੇ ਆ। ਇਹ ਨਾਲ ਵੇਖ ਕੇ ਦੂਜੇ ਜਿਹੜੇ ਆ ਉਹ ਵੀ ਇਸ ਆਪਣੇ ਗਲਤ ਕੰਮ ਛੱਡ ਕੇ ਤੇ ਚੰਗੇ ਬੰਨੇ ਲੱਗਣਗੇ, ਸਾਨੂੰ ਆਸ ਹੈ।
ਠੀਕ ਹੈ ਜੀ, thank you.
Ganga Singh retire principal, ਸਾਬਕਾ ਸਰਪੰਚ ਚਵਿੰਡਾ ਦੇਵੀ ਅ, ਤੋਂ ਹਾਂ। ਅੱਜ ਅਸੀਂ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਨ ਦੇ ਦਿਹਾੜੇ ਤੇ ਅੱਜ ਇੱਥੇ ਇਕੱਠੇ ਹੋਏ ਹਾਂ। ਉਹਨਾਂ ਦੇ ਗੁਰਦੁਆਰੇ ਬਾਬਾ ਜੀਵਨ ਸਿੰਘ 'ਚ ਅੱਜ ਜਿਹੜਾ ਪਰਸੋਂ ਰੋਜ਼ ਤੋਂ ਅਖੰਡ ਪਾਠ ਰਖਾਇਆ ਹੋਇਆ ਸੀ, ਅੱਜ ਉਹਦੇ ਭੋਗ ਪਏ ਆ, ਜਿਹਦੇ ਵਿੱਚ ਸਮੂਹ ਸੰਗਤ ਨੇ ਬੜੇ ਸ਼ਰਧਾ ਤੇ ਪ੍ਰੇਮ ਦੇ ਨਾਲ ਸ਼ਿਰਕਤ ਕੀਤੀ ਆ। ਬਹੁਤ ਤਾਦਾਦ ਦੇ ਵਿੱਚ ਸੰਗਤਾਂ ਨੇ ਹੁੰਮ ਹੁਮਾ ਕੇ ਗੁਰਦੁਆਰੇ ਦੇ ਵਿੱਚ ਹਾਜ਼ਰੀ ਭਰੀ ਆ।
ਰਿੰਗ ਬੰਦ।
ਇਹ ਬਾਬਾ ਜੀਵਨ ਸਿੰਘ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਕਾਰਨਾਮਾ ਕੀਤਾ। ਗੁਰੂ ਤੇਗ ਬਹਾਦਰ ਸੀਸ ਦਿੱਲੀ ਤੋਂ ਲੈ ਕੇ ਆ ਲਿਆ ਕੇ ਗੁਰੂ ਗੋਬਿੰਦ ਸਿੰਘ ਨੂੰ ਦਿੱਤਾ ਅਤੇ ਉੱਥੋਂ ਆਪਣੀ ਇੱਕ ਉਪਾਧੀ ਰਿਟੇ ਗੁਰੂ ਕੇ ਬੇਟੇ ਪ੍ਰਾਪਤ ਕੀਤੀ। ਇਹ ਦਿਨ ਆ, ਇਹਨਾਂ ਦਾ ਧੂਮਧਾਮ ਨਾਲ ਮਨਾਇਆ ਜਾਏ। ਮੈਂ ਸਾਰੀ ਸੰਗਤ ਨੂੰ ਤੇ ਆਉਣ ਵਾਲੇ ਸਾਰੇ ਵੀਰਾਂ ਨੂੰ, ਜਿੱਥੇ ਵੀ ਜਿੰਨੇ ਵੀ ਇੱਥੇ ਹਾਜ਼ਰ ਨੇ, ਅਤੇ ਸਾਰੀ ਕੌਮ ਨੂੰ ਬਾਬਾ ਜੀਵਨ ਸਿੰਘ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਇਹਨਾਂ ਕਹਿੰਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।